ਹਾਂਜੀ, ਸਾਡੇ ਮਾਨਯੋਗ SSP ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ IPS, ਸਾਡੇ SP investigation Sardar Gurwant Singh Bains ji ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸ਼ੰਭੂ ਦੀ ਟੀਮ ਨੇ SHO Harpreet Singh ਤੇ ਚੌਂਕੀ ਇੰਚਾਰਜ ਜਜਵਿੰਦਰ ਸਿੰਘ, ਜਿਹੜੇ ਤੇਪਲਾ ਚੌਂਕੀ ਲੱਗੇ ਨੇ, ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ, ਉਹ ਟਰੇਸ ਕੀਤਾ। ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ। ਇਹ 10/7/2025 ਨੂੰ ਸ਼ਾਮ ਨੂੰ 5:30 ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਨਨਹੇੜੇ ਪਿੰਡ ਦਾ, ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ, ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜਿਹੀ ਜਗ੍ਹਾ, ਉੱਥੇ ਇੱਕ ਸਕੋਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ ਛੇ ਮੁੰਡੇ ਨਿਕਲ ਕੇ ਉੱਤੇ ਉਹਨੂੰ ਬੜੀ ਬੇਰਹਿਮੀ ਨਾਲ, ਆਹ ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ, ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ 'ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਤਾਂ ਮਾਰ ਕੇ ਹੀ ਸੁੱਟ ਗਏ ਸੀ ਉਹ। ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ। ਉਹ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ, ਉਹ ਅਸੀਂ ਬਿਆਨ ਲਿਖਿਆ ਉਹਦਾ। ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ, ਨਾ ਹੀ ਉਹਨੇ 2-4 ਮਿੰਟ 'ਚ ਸ਼ਕਲਾਂ ਪਛਾਣ ਆਈਆਂ ਉਹਨੂੰ। ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ, ਉਹਦਾ ਨਾਮ ਲਈ ਜਾਂਦਾ ਸੀਗਾ। ਅਸੀਂ ਫਿਰ ਉਸ ਦੇ ਬਿਆਨ 'ਤੇ ਮਤਲਬ ਅਨਨੋਨ ਬੰਦਿਆਂ 'ਤੇ FIR number 76 ਮਿਤੀ 15/7 ਨੂੰ ਥਾਣਾ ਸ਼ੰਭੂ 307 ਤੇ ਹੋਰ ਧਾਰਾਵਾਂ ਦੇ ਤੇ 41, 148, 49 BNS ਦੀਆਂ ਹੋਰ ਆ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ। ਤਫਤੀਸ਼ ਦੌਰਾਨ ਜਦੋਂ ਅਸੀਂ ਡੂੰਘਾਈ 'ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟਰੇਸ ਕਰਾਇਆ। ਗੱਡੀ ਦਾ ਨੰਬਰ ਹੈ ਜੀ HR 51 B 6643। ਇਹ ਕਲਾਸਿਕ, ਸਕੋਰਪੀਓ ਕਲਾਸਿਕ ਬਲੈਕ ਰੰਗ ਦੀ ਹੈ, 2016 ਮਾਡਲ। ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ, ਫਤਿਹਾਬਾਦ ਦਾ ਸੀਗਾ, ਮਾਲਕ ਨੇ ਮਤਲਬ ਇਹ ਦੱਸਿਆ, ਉਹ ਮਜੀਠੀਆ ਇਨਕਲੇਵ ਰਹਿੰਦਾ ਹੈ ਕਿਰਾਏ 'ਤੇ, ਉਹ ਕਹਿੰਦਾ ਵੀ ਮੇਰੇ ਕੋਲੇ 9 ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਅੱਡੇ ਤੋਂ, ਸਨੌਰ ਤੋਂ, ਤੇ ਉਹ ਇਹ ਗੱਡੀ ਮੇਰੇ ਕੋਲੋਂ 2 ਦਿਨ ਵਾਸਤੇ ਸੈਲਫ ਡਰਾਈਵ 'ਤੇ ਮੰਗ ਕੇ ਲੈ ਗਿਆ ਸੀ 6,500, 7,000 ਰੁਪਏ 'ਚ, ਵੀ ਮੇਰਾ ਬਰਥਡੇ ਹੈ, ਅਸੀਂ ਬਰਥਡੇ ਮਨਾ ਕੇ ਆਉਣਾ। ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ ਕੀ ਨਾਮ ਉਹਦਾ? ਜਸਜੋਤ ਸਲੂਜਾ, ਵਾਸੀ ਸੰਤ ਹਜ਼ਾਰਾ ਸਿੰਘ ਨਗਰ ਸਨੌਰ, ਤੇ ਇੱਕ ਨਮਨ ਮਲਹੋਤਰਾ, ਇਹ ਹੈਗਾ ਗੁਰੂ ਨਾਨਕ ਨਗਰ 5 ਨੰਬਰ ਗਲੀ 'ਚ ਰਹਿੰਦਾ। ਇਹਨਾਂ ਤੇ ਇਹ 20-20, 21-21 ਸਾਲ ਦੇ ਮੁੰਡੇ ਨੇ। ਪਹਿਲਾਂ ਵੀ ਇਹਨਾਂ ਤੇ ਜਿਹੜਾ ਜਸਜੋਤ ਹੈ, ਉਹਦੇ ਖਿਲਾਫ ਤ੍ਰਿਪੜੀ 307 ਦਾ ਪਰਚਾ ਦਰਜ ਹੈ, ਉਹ ਬਾਹਰ ਆਇਆ ਹੋਇਆ ਬੇਲ ਤੇ। ਤੇ ਜਿਹੜਾ ਨਮਨ ਸਲੂਜਾ, ਇਹਦੇ ਕੋਤਵਾਲੀ ਪਰਚਾ ਦਰਜ ਹੈ। ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ, ਇਹਨਾਂ ਨੇ ਨੰਬਰ ਬੰਦ ਕਰਤੇ ਸੀ, ਆਪਣੇ ਹੋਰ ਨੰਬਰ ਚੱਲ ਰਹੇ ਸੀ, ਉਹ IPDR ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ੍ਹ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਾਮਦ ਕਰਾ ਲਈ, ਬਲੈਕ ਸਕਾਰਪੀਓ ਜਿਹੜੀ ਵਰਤੀ ਗਈ ਸੀ। ਤੇ ਇਹਨਾਂ ਦੀ ਫਿਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਛ ਦੇਰ ਪਹਿਲਾਂ ਇੱਕ 45 ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ, ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ, ਜਿਹੜਾ ਇਹ ਮੁਕੱਦਮੇ 'ਚ ਮਦਈ ਹੈ। ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ, ਉਹਨਾਂ ਤੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕਿਡਨੈਪ ਕਰ ਲਿਆ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ। ਉਹ ਬੰਦਿਆਂ ਤੇ ਜੋ ਪਰਚਾ ਦਰਜ ਹੋ ਗਿਆ, ਉਹ ਇੱਥੋਂ ਸਕਿੱਪ ਕਰ ਗਏ। ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ Johnny Davinder Singh, son of Kashmir Singh, already America ਗਿਆ ਹੋਇਆ। ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਤੇ ਕਸ਼ਮੀਰ, ਇਹ ਵੀ ਮਤਲਬ ਕਿਸੇ ਇੱਥੋਂ ਚਲੇ ਗਏ ਨੇ, ਕੋਈ ਦੁਬਈ ਜਾਂ ਕਿਤੇ ਹੋਰ। ਉੱਥੋਂ ਇਹਨਾਂ ਨੇ ਆਹ ਜਿਹੜੇ ਨਮਨ ਸੀਗਾ ਤੇ ਨਮਨ ਮਲਹੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ, ਵੀ ਅਸੀਂ ਇਹ ਬੰਦੇ ਨੂੰ ਇਹਨੂੰ ਸਬਕ ਸਿਖਾਉਣਾ। ਤੇ ਉਹਨਾਂ ਨੇ ਉੱਥੇ ਇਹਦੇ ਅਕਾਊਂਟ ਦੇ ਵਿੱਚ, ਮੋਬਾਈਲ ਦੇ ਵਿੱਚ ਜਿਹੜਾ ਪੇ ਫੋਨ ਦੇ ਰਾਹੀਂ ਪਹਿਲਾਂ 10,000 ਪਵਾਇਆ। ਜਦੋਂ 10,000 ਪਵਾਇਆ ਤਾਂ ਇਹਨਾਂ ਨੇ ਗੱਡੀ ਲਈ ਉਹ 6,500 'ਚ। ਤੇ ਉਹ ਤੋਂ ਬਾਅਦ ਇਹਨਾਂ ਨੇ ਪੰਜ ਸੱਤ ਬੰਦੇ ਹੋਰ ਸੀ ਇਹਨਾਂ ਨਾਲ, ਜਿਵੇਂ ਇੱਕ ਸੰਤ ਹਜ਼ਾਰਾ ਸਿੰਘ ਨਿਰਭੈ ਹੈ, ਦਿੱਤਿਆ ਕਾਲੂ ਹੈ, ਲਵਲੀਨ ਖੰਨਾ ਹੈ, ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਇਹਦੇ ਯਾਰ ਦੋਸਤ ਸੀਗੇ। ਉਹਨਾਂ ਨੂੰ ਇਹ ਨਾਲ ਲੈ ਕੇ ਤੇ ਇਹਦੀ ਪਹਿਲਾਂ ਰੈਕੀ ਕੀਤੀ ਵੀ ਇਹ ਗਿਆ ਇੱਥੋਂ। ਇੱਕ ਦੋ ਬੰਦੇ ਹੋਰ ਹੈ ਰਾਜਪੁਰੇ ਦੇ ਜਿਨ੍ਹਾਂ ਨੇ ਦੱਸਿਆ ਵੀ ਇਹ ਤਰੀਕ ਤੋਂ ਘਰ ਨੂੰ ਜਾ ਰਿਹਾ। ਤੇ ਉਹ ਤੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉੱਥੇ ਉਹਦੇ ਜਾਨਲੇਵਾ ਹਮਲਾ ਕੀਤਾ। ਉਹਦੀ ਵੀਡੀਓ ਬਣਾਈ 2-3 ਸਕਿੰਟ ਦੀ ਕੁੱਟਦਿਆਂ ਦੀ। ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ, ਜਿਹੜਾ ਪਹਿਲਾਂ ਸਾਡੇ ਮੁਕੱਦਮੇ ਦੋਸ਼ੀ ਆ, ਵੀ ਅਸੀਂ ਕੰਮ ਕਰਤਾ। ਉਹਨੇ ਫੇਰ ਅਲੱਗ-ਅਲੱਗ ਮਤਲਬ ਅਕਾਊਂਟਾਂ 'ਚੋਂ 35,000 ਰੁਪਇਆ ਫੇਰ ਪਵਾਇਆ। ਤੇ ਜਿਹੜਾ 35,000 ਪਵਾ ਕੇ ਇਹ ਹੁਣ ਕਿਤੇ ਇਹਨਾਂ ਨੇ ਫਲੈਟ ਫਲੂਟ ਲੈ ਕੇ ਉੱਥੇ ਮੋਹਾਲੀ ਮਤਲਬ ਛੁਪਣਾ ਸੀਗਾ। ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ, ਜਿਹੜੇ ਮੇਨ ਅਕਿਊਜ਼ਡ ਸੀ ਨਮਨ ਮਲਹੋਤਰਾ ਤੇ ਜਿਹੜਾ ਸਲੂਜਾ ਹੈਗਾ, ਜਸਜੋਤ ਸਲੂਜਾ, ਇਹਨਾਂ ਨੂੰ ਅਰੈਸਟ ਕਰ ਲਿਆ ਜੀ। ਗੱਡੀ ਅਸੀਂ ਬਰਾਮਦ ਕਰਾ ਲਈ ਹੈ।
ਬਾਕੀ ਆਰੋਪੀ ਸਰ?
ਬਾਕੀ ਆਰੋਪੀ ਵੀ ਜਲਦੀ ਅਰੈਸਟ ਹੋਣਗੇ, ਨੋਮੀਨੇਟ ਕਰ ਰਹੇ ਹਾਂ। ਅੱਜ ਰਿਮਾਂਡ ਲਿਆ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਨਾ?
4 ਦਿਨ।
4 ਦਿਨ ਦਾ ਰਿਮਾਂਡ ਮਿਲਿਆ।
ਇਹ ਅਸੀਂ ਇਹਦੇ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਜਿਵੇਂ ਬਾਹਰੋਂ ਫਿਰੌਤੀਆਂ, ਮਤਲਬ ਆਪਾਂ ਦੇਖਦੇ ਹਾਂ ਵੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਵੀ ਤੈਨੂੰ ਦੇਖ ਲਾਂਗੇ, ਇਹ ਕਰ ਲਾਂਗੇ, ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋਇਆ ਹੋਇਆ। ਅਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀਗਾ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ, ਕਿਉਂਕਿ ਇਹ ਬੰਦੇ ਕੋਈ ਜਾਣਦੇ ਨਹੀਂ ਸੀ, ਇੱਥੋਂ ਸਨੌਰ ਰਹਿੰਦੇ ਸੀ, ਨਵੇਂ ਮੁੰਡੇ ਸੀ ਇਹ, ਇਹਨਾਂ ਨੂੰ ਥੋੜ੍ਹਾ ਬਹੁਤਾ ਲਾਲਚ ਦੇ ਕੇ, ਇਹ ਭੋਲੇ ਭਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇਹਨਾਂ ਤੋਂ ਇਹ ਵੀ ਸਾਡਾ ਲੜਾਈ ਝਗੜਾ ਚੱਲਦਾ, ਆਹ ਕੰਮ ਕਰਾ ਲਿਆ। ਅਤੇ ਇਹ ਸਾਡੀ ਟੀਮ ਨੇ, ਜਸਵਿੰਦਰ ਨੇ, ਸਾਰੀ ਟੀਮ ਨੇ ਸਾਡੀ ਜਿਹੜੀ ਘਨੌਰ ਬਲੋਕ ਦੀ, ਇਹਨਾਂ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਸਾਈਬਰ ਸੈੱਲ ਦੀ ਮਦਦ ਲੈ ਕੇ ਪਟਿਆਲੇ ਤੋਂ, ਅਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ, ਸਾਰੇ ਨੰਬਰ ਲੈ ਕੇ, ਨੰਬਰ ਚੇਂਜ ਕਰ ਲਏ ਸੀ, ਅਸੀਂ ਟਰੇਸ ਕੀਤਾ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਇਹ ਜਿਹੜੇ ਕੰਮ ਹੈ ਛੱਡ ਦਿਓ, ਵੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ, ਕਿਸੇ ਨੂੰ ਕੁਛ ਕਰਦਾ, ਅੱਜ ਕੱਲ੍ਹ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, ਤਾਂ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ। ਅਤੇ ਅਸੀਂ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਆ ਨੋਮੀਨੇਟ ਕਰਾਂਗੇ, ਉਹਦਾ ਵੱਖਰਾ ਪ੍ਰੋਸੈਸ ਉਹਦਾ ਚਲਾਵਾਂਗੇ। ਅਤੇ ਇਹ
ਉਹਨਾਂ ਦਾ ਹਜੇ ਪਰਚੇ 'ਚ ਦਿੱਤਾ ਜੀ ਨਾਮ?
ਹਾਂਜੀ, ਦੇ ਰਹੇ ਹਾਂ ਜੀ ਪਰਚੇ 'ਚ ਨਾਮ ਉਹਨਾਂ ਦਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਹਾਂਜੀ।
ਇਹਨਾਂ ਦਾ।
ਕਿਹਨਾਂ ਦਾ?
ਜਿਹੜੇ ਦੋ ਦੋਸ਼ੀ ਫੜੇ।
ਦੱਸਿਆ ਜੀ ਮੈਂ ਤੁਹਾਨੂੰ, ਜਿਹੜਾ ਤਾਂ ਹੈਗਾ ਜਸਜੋਤ ਸਲੂਜਾ, ਇਹ ਸੰਤ ਹਜ਼ਾਰਾ ਸਿੰਘ ਨਗਰ ਸਨੌਰ ਦਾ, ਇਹ 'ਤੇ ਤ੍ਰਿਪੜੀ ਥਾਣੇ ਚਾਰ ਪੰਜ ਬੰਦਿਆਂ 'ਤੇ 307 ਦਾ ਪਰਚਾ ਦਰਜ ਹੋਇਆ ਸੀਗਾ। ਇਹ 2 ਕੁ ਮਹੀਨੇ ਹੋਈ ਜੇਲ੍ਹ ਤੋਂ ਵਾਪਸ ਆਇਆ। ਅਤੇ ਇਹਦੇ ਨਾਲ ਜਿਹੜੇ ਕੁਛ ਮੁੰਡੇ ਇੱਕ ਦੋ ਵਿੱਚ ਹੈ ਇਹਦੇ, ਉਹ ਇਹਦੇ ਨਾਲ ਭਾਈਵਾਲ ਸੀ ਉਹ ਮੁਕੱਦਮੇ 'ਚ। ਅਤੇ ਜਿਹੜਾ ਨਮਨ ਮਲਹੋਤਰਾ ਹੈ, ਇਹਦੇ ਵੀ ਕੋਤਵਾਲੀ ਲੜਾਈ ਝਗੜੇ ਦਾ ਪਰਚਾ ਦਰਜ ਹੈ। ਇਹਨਾਂ ਦੇ ਪਹਿਲਾਂ ਇੱਕ ਇੱਕ ਦੋ ਦੋ ਪਰਚੇ ਹੈਗੇ ਨੇ।
ਸਰ, ਜਿਹੜੇ 35,000 ਰੁਪਏ ਪਵਾਏ ਆ ਜੀ, ਉਹ ਪੈਸੇ ਕਿੰਨੇ ਕਿੰਨੇ ਖਰਚ ਲਏ, ਕਿੰਨੇ ਬਰਾਮਦ ਕਰਾ ਲਏ, ਕੋਈ ਹੈ ਜੀ ਇਸ ਤਰ੍ਹਾਂ ਰਿਕਾਰਡ?
ਉਹ ਜੀ ਇਹਨਾਂ ਦੇ ਅਕਾਊਂਟ ਸੀਗੇ ਪੈਸੇ, ਉਹ ਇਹਨਾਂ ਕੋਲੇ ਖਰਚ ਲਏ ਜੀ ਸਾਰੇ। ਇਹਨਾਂ ਨੇ ਇੱਕ ਫਲੈਟ ਲੈਣ ਦੀ ਤਿਆਰੀ ਕਰ ਰਹੇ ਸੀ, ਕਿਸੇ ਨੂੰ ਪੈਸੇ ਦਿੱਤੇ ਸੀ 25,000 ਰੁਪਇਆ ਮੋਹਾਲੀ ਦੇ ਕਰੀਬ, ਅਤੇ ਇਹਨਾਂ ਕੋਲੇ ਜਿਹੜਾ 40-45 ਹਜ਼ਾਰ ਸੀ ਉਹ ਖਰਚਤਾ ਸੀਗਾ। ਹਜੇ ਹੋਰ ਉਹਨਾਂ ਨੇ ਪੈਸੇ ਭੇਜਣੇ ਸੀਗੇ ਜਾਂ ਕਿ ਹਜੇ ਕਰ ਰਹੇ ਸੀ ਗੱਲਬਾਤ।
ਸਰ, ਜਿਹੜੇ ਬੰਦਿਆਂ ਨੇ ਰੈਕੀ ਕਰਕੇ ਦੱਸਿਆ ਸੀ ਫਲਾਣੀ ਥਾਂ ਪਹੁੰਚ ਗਏ, ਉਹਨਾਂ ਨੂੰ ਵੀ ਨਾਮਜ਼ਦ ਕਰੋਗੇ ਜੀ?
ਪਰ ਅਸੀਂ ਹਾਂਜੀ, ਬਿਲਕੁਲ ਕਰਾਂਗੇ। ਉਹਦੇ 'ਚ ਹਜੇ ਤੱਕ ਸਾਨੂੰ ਦੋ ਬੰਦਿਆਂ ਬਾਰੇ ਪਤਾ ਲੱਗਿਆ, ਉਹ ਵੀ ਘਰੋਂ ਭੱਜੇ ਹੋਏ, ਜਦੋਂ ਪਤਾ ਲੱਗ ਗਿਆ ਫੜ ਲਿਆ। ਜਲਦੀ ਅਸੀਂ ਉਹਨਾਂ ਨੂੰ ਇੱਕ ਅੱਧੇ ਦਿਨ 'ਚ ਜਾਂ ਰਿਮਾਂਡ ਦੌਰਾਨ ਹੀ ਸਾਰਾ ਮਤਲਬ ਫੜ ਲਾਂਗੇ ਬੰਦੇ। ਮੇਨ ਇਹਦੀ ਇਹੀ ਕਹਾਣੀ ਹੈ ਵੀ ਜਿਹੜੇ ਬਾਹਰੋਂ ਲੋਕ ਇਹ ਕਰਾਉਂਦੇ ਆ, ਬਾਹਰੋਂ ਵੀ ਇੱਥੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਕਰਦੇ ਨੇ ਬਾਹਰ ਬੈਠੇ, ਉਹਨਾਂ ਵਾਸਤੇ ਇਹ ਹੈਗਾ ਵੀ ਸਾਰੇ ਬੰਦੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਪੁਲਿਸ ਫੜ ਲੈਂਦੀ ਹੈ ਵੀ ਇਹ ਕੰਮ ਬੰਦ ਕਰ ਦਿਓ, ਨਹੀਂ ਇਹਦੇ ਨਤੀਜਾ ਅਸੀਂ ਜਿਹੜਾ 'ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਸਾਰਾ।
ਸਰ, ਜਿਵੇਂ ਤੁਸੀਂ ਦੱਸ ਰਹੇ ਵੀ ਸੈਲਫ ਡਰਾਈਵ ਵਾਸਤੇ ਗੱਡੀ ਲਈ ਸੀਗੀ, ਇਹਦਾ ਮਤਲਬ ਇਹ ਵੀ ਇਲੀਗਲ ਐਕਟ ਹੈ ਜੀ?
ਹਾਂਜੀ, ਇਹ ਵੀ ਇਲੀਗਲ ਹੈ। ਇਹ ਵੀ ਬਿਨਾਂ ਉਹ ਨੰਬਰ ਪਲੇਟ ਤੋਂ, ਬਿਨਾਂ ਉਹਦੇ ਟੈਕਸ ਤੋਂ ਐਵੇਂ ਦੇ ਨਹੀਂ ਸਕਦੇ। ਇਹ ਵੀ ਕਾਫੀ ਧੰਦਾ ਚੱਲਿਆ ਹੋਇਆ, ਇਹਦੇ ਖਿਲਾਫ ਵੀ ਅਸੀਂ ਮਤਲਬ ਜਿਹੜਾ ਬਣਦਾ ਪ੍ਰੀਵੈਂਟਿਵ ਲਵਾਂਗੇ ਜੀ ਐਕਸ਼ਨ ਮਤਲਬ।
ਮਤਲਬ ਪੁਲਿਸ ਉਹਨਾਂ ਲੋਕਾਂ ਨੂੰ ਕਹਿਣਾ ਚਾਹ ਰਹੀ ਹੈ ਵੀ ਕਿਸੇ ਨੂੰ ਸੈਲਫ ਡਰਾਈਵ ਤੇ ਗੱਡੀ ਨਾ ਦਿਓ, ਜਦੋਂ ਜਾਓ ਆਪ ਜਾਓ ਨਾਲ।
ਹਾਂ, ਨਾ ਦਿਓ, ਆਪ ਜਾਓ ਨਾਲ। ਸੈਲਫ ਡਰਾਈਵ ਤੋਂ ਦੇਣੀ ਹੈ ਤਾਂ ਬਕਾਇਦਾ ਉਹਦਾ ਟੈਕਸ ਭਰਿਆ ਜਾਂਦਾ, ਉਹ ਜਿਹੜਾ ਚੱਲਦਾ ਸੈਲਫ ਡਰਾਈਵ ਵਾਲਾ, ਉਹਦਾ ਬਕਾਇਦਾ ਨੰਬਰ ਪਲੇਟ ਕਾਲੀ ਜਾਂ ਯੈਲੋ ਲੱਗਦੀ ਹੈ ਨੰਬਰ ਪਲੇਟ, ਅਤੇ ਤਾਂ ਹੀ ਉਹ ਦੇ ਸਕਦੇ ਆ। ਅਤੇ ਉਹ ਪ੍ਰੋਪਰ ਬੰਦੇ ਨੂੰ ਦਿੱਤੀ ਜਾਵੇ, ਐਵੇਂ ਨਾ ਮੁੰਡਿਆਂ ਖੁੰਡਿਆਂ ਨੂੰ ਅੱਗੇ ਮਤਲਬ ਦੋ ਦੋ ਤਿੰਨ ਤਿੰਨ ਦਿਨ ਵਾਸਤੇ ਪੈਸੇ ਦੇ ਲਾਲਚ ਦੇ ਦਿੱਤੀ ਜਾਵੇ।